ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜੀ ਭੁੱਲਿਓ।
ਉਰੇ ਨਾ ਆ ਜਾ।
ਤੇ ਹੁਣ ਤੁਸੀਂ ਆ ਪਿੱਛੇ ਆ ਪਿੱਛੇ ਬੰਦੇ ਨੂੰ ਦੇਖ ਹੀ ਲਿੱਤਾ ਹੋਣਾ ਜੀ, ਇਹ ਕੌਣ ਨੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਅੱਜ ਕਿੱਦਾਂ ਤੇਰਾ ਚਿੱਤ ਕਰ ਗਿਆ ਕਰਨ ਮਾਂ ਨਾਨੂ ਦੇ ਘਰ ਨਾਨਕੇ ਨੂੰ ਆਉਣ ਨੂੰ?
ਇਹ ਨਾਨਕੇ ਨੂੰ ਆ ਸਕਦਾ।
ਮੰਮੀ ਨੇ ਮੈਨੂੰ ਦੱਸਿਆ ਵੀ ਨਾਨੀ ਬਿਮਾਰ।
ਨਾ ਝੂਠ।
ਮੈਨੂੰ ਤਾਂ ਕਿ ਕਹਿੰਦੇ ਤੇਰੇ ਮਾਮੂ ਅੱਜ ਨੂੰ ਜਾਣਾ, ਨਾਨੀ ਬਿਮਾਰ ਹੈ।
ਅੱਛਾ, ਨਹੀਂ ਤਾਂ ਆਉਣਾ ਨਹੀਂ ਤਾਂ।
ਉਹ ਨਹੀਂ ਨਹੀਂ, ਹਾਂ ਆ ਮੈਂ ਤੇ ਐਂ ਕਹਿ ਹੋ ਗਿਆ ਤੈਨੂੰ ਸਵੇਰੇ ਵੀ ਮੈਨੂੰ ਚੱਕਰ ਪੈਂਦੇ ਹੈ ਮਾਈਕਲ।
ਸਤਿ ਸ੍ਰੀ ਅਕਾਲ ਬੋਲਦੇ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ ਸਭ ਠੀਕ ਠਾਕ ਹੈ? ਉਧਰ ਮਾਰੋ ਮਾਰ ਜੀ ਆਪਣਾ ਖਾਣੇ ਪੀਣੇ ਦਾ ਕੰਮ ਚੱਲ ਰਿਹਾ ਹੈ। ਆਪੇ ਮੇਰਾ ਜਵਾਈ ਲੱਗਿਆ ਵਾ ਫਟਾਫਟ ਬਣਾਉਣ। ਕਹਿੰਦਾ ਬੀਬੀ ਤੂੰ ਚੁੱਪ ਕਰਕੇ ਬਹਿ ਜਾ, ਤੈਨੂੰ ਕੋਈ ਟੈਨਸ਼ਨ ਨਹੀਂ, ਮੈਨੂੰ ਜਾਣ ਨਹੀਂ ਦਿੰਦੇ ਚੁੱਲ੍ਹੇ ਮੂਹਰੇ। ਆਪੇ ਬੈਠੇ ਆ, ਆਪੇ ਖਾਂਦੇ ਆ, ਆਪੇ ਪਕਾਉਂਦੇ ਆ। ਹੋਰ ਪੁੱਤ ਸਭ ਠੀਕ ਠਾਕ? ਆ ਜਾਓ ਤੁਸੀਂ ਵੀ ਵਿੱਚ ਵੜੋ ਆ ਕੇ, ਜਿਹੜਾ ਕੋਈ ਖਾਣੇ ਪੀਣੇ ਦਾ ਸਮਾਨ ਕਰਦੇ ਆ, ਤੁਸੀਂ ਵੀ ਛਕੋ ਆ ਕੇ। ਬਣਾ
ਇੱਥੇ ਚੁੱਪੂ ਵੀ ਆਇਆ। ਚੁੱਪੂ, ਸਤਿ ਸ਼੍ਰੀ ਅਕਾਲ। ਹੱਥ ਬੰਨ ਕੇ ਸਤਿ ਸ਼੍ਰੀ ਅਕਾਲ। ਤੈਤਲ ਕਿਆ ਕਰਨਾ?
ਇਹ ਤਾਂ ਬਹੁਤ ਚਲਾਕ ਹੈ, ਬਹੁਤ ਚਲਾਕ ਹੈ।
ਤੈਤਲ ਤੈਤਲ। ਸਤਿ ਸ਼੍ਰੀ ਅਕਾਲ ਬੋਲ, ਬੋਲ ਦੇ,
ਬੋਲਦੇ
ਬੋਲ ਦੇ, ਬੋਲ ਦੇ।
ਹੱਥ ਬੰਨ ਕੇ ਹੱਥ ਬੰਨ
ਇਹ ਨਹੀਂ ਜੀ ਬੋਲਦੇ ਹੀ।
ਸਭ ਤੇ ਦੇਖ ਲਈ।
ਹਾਂ, ਸਤਿ ਸ਼੍ਰੀ ਅਕਾਲ ਬੋਲ ਇੱਧਰ।
ਆਹ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਐਂ ਤਾਂ ਕੰਨ।
ਬਾਬਾ ਕਰਨ ਕੋਲ ਚਿੰਗਮ ਆ।
ਨਹੀਂ ਖਾਈ ਦੀ ਹੁੰਦੀ ਪੁੱਤ ਕਰਨ ਇਹੋ ਜਿਹੀਆਂ ਚੀਜ਼ਾਂ, ਨਹੀਂ ਠੀਕ ਨਹੀਂ ਹੈਗੇ ਪੁੱਤ ਇਹ ਚੀਜ਼ਾਂ ਤੁਹਾਡੇ ਵਾਸਤੇ, ਹਾਨੀਕਾਰਕ ਕਰਦੇ।
ਇਹਦੇ ਮੂੰਹ ਵਿੱਚ ਆ। ਮੈਂ ਅੱਗੇ ਤੇ ਨਹੀਂ ਲਊਂਗਾ।
ਜੇ ਅੰਦਰ ਚਲੇ ਜਾਂਦੇ ਤਾਂ ਖਰਾਬ ਕਰੂ ਪੁੱਤ।
ਮੈਨੂੰ ਪਤਾ ਨਹੀਂ ਤਾਂ ਹੁਣ ਅੱਗੇ ਤੇ ਨਹੀਂ ਲਊਂਗਾ।
ਆਹੋ, ਪੱਕਾ ਪ੍ਰੋਮਿਸ ਕਰ, ਪ੍ਰੋਮਿਸ ਕਰ।
ਪੱਕਾ ਪ੍ਰੋਮਿਸ, ਪ੍ਰੋਮਿਸ।
ਇੱਧਰ ਕਰ ਮੇਰੇ ਨਾਲ। ਲਓ ਜੀ, ਪ੍ਰੋਮਿਸ ਕਰਤਾ ਕਰਨੇ, ਕਹਿੰਦਾ ਅੱਗੇ ਤੋਂ ਹੀ ਮੈਂ ਖਾਂਦਾ।
ਬਾਹਰ ਤਾਂ ਚਿੰਗਮ ਹੈ ਅੱਡਾ ਪਿਆ, ਲਫਾਫਾ ਪਿਆ ਇਹਦੇ ਪਰ, ਇਹਦੇ ਵਿੱਚ ਆ।
ਮੈਂ ਕਿਹਾ ਖਾਊਗਾ ਨਹੀਂ ਹੁਣ ਇਹ, ਬਸ ਇਹਨੇ ਮੈਨੂੰ ਕਹਿ ਦਿੱਤਾ ਨਹੀਂ ਹੈਗਾ ਲਿਫਾਫਾ, ਮੈਨੂੰ ਪਤਾ ਹੈ। ਚਲੋ, ਇੱਧਰ ਸਾਡੀਆਂ ਭੈਣਾਂ ਨੇ ਜੀਜੇ ਨੂੰ ਆਰਡਰ ਲਾਤਾ ਆਉਂਦੀ ਸਾਰ। ਕਹਿੰਦਾ ਜਦ ਵੀ ਤੁਸੀਂ ਆਉਂਦੇ ਆ ਤਾਂ ਤੁਸੀਂ ਸਾਨੂੰ ਆਰਡਰ ਸਾਡੇ ਘਰ, ਮਤਲਬ ਮੇਰੇ ਭਾਈਆਂ ਨੂੰ, ਮੇਰੀ ਮਾਂ ਨੂੰ ਆ ਰਿਹਾ। ਅੱਜ ਅਸੀਂ ਤੁਹਾਨੂੰ ਆਰਡਰ ਲਾਉਣੇ ਆ ਜੀ, ਕਹਿੰਦੇ ਸਾਨੂੰ ਕੁਝ ਬਣਾ ਕੇ ਖਿਲਾਓ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਆਪਾਂ ਖਿਲਾ ਦਿੰਦੇ ਆ ਤੁਹਾਨੂੰ। ਉਹ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਵਾਂਗੇ ਕਿਆ ਕੁ ਬਣ ਰਿਹਾ, ਕਿਆ ਕੁਝ ਉਹਦੀ ਤਿਆਰੀ ਹੋ ਰਹੀ ਆ। ਲਓ ਜੀ, ਬਣਾ ਦਿੱਤੇ ਆ ਸਾਡੇ ਜੀਜੇ ਨੇ ਪਨੀਰ ਦੇ ਪਕੌੜੇ ਹੈਂ, ਤੇ ਇੱਧਰ ਨਾਲ ਦੀ ਨਾਲ ਨਿਕਲ ਰਹੇ ਨੇ ਪਕੌੜੇ।
ਉਹ ਲੈ ਮਾਸੀ।
ਹਾਂਜੀ ਜੀਜਾ ਜੀ।
ਠੀਕ ਹੋ ਕਰ। ਨਮਕ ਕਿੱਧਰ ਰੱਖਿਆ ਵਾ? ਇੱਕ ਮਿੰਟ।
ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਕਦੇ ਨੂਣ ਦਾ ਘਾਟਾ ਵਾਧਾ ਨਾ ਹੋ ਜਾਵੇ ਜੀ।
ਚੱਲ, ਇਹ ਚ ਲਾਲ ਮਿਰਚ ਵੀ ਪੈਣੀ ਹੈ। ਇੱਥੇ ਰੱਖੀ ਦੀ ਵੱਢ ਕੇ ਮੈਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਨੂੰ ਸਾਰੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅਸੀਂ ਬਣਾ ਲਏ ਜੀ ਪਨੀਰ ਦੇ ਪਕੌੜੇ, ਨਾਲ ਨੂੰ ਬਣ ਕੇ ਸਾਡੇ ਪਕੌੜੇ ਦੇ ਪੂਰੀ ਆ ਦੇ ਮਾੜੀ ਜਿਹੀ ਤੂੰ ਹੱਥ ਕਪਾ ਚਾਹੇ ਸੋਕ ਹੋ ਜਾਣਾ ਇੱਧਰ ਨੇ।
ਪਿਆਜ਼
ਆ ਪਿਆਜ਼ ਵਾਲੇ ਪਕੌੜੇ ਵੀ ਚੱਲ ਪਏ ਜੀ ਸਾਡੇ ਨਾਲ ਦੀ ਨਾਲ। ਥੋੜੀ ਪਤਲੇ ਪਾ ਪੁੱਤ। ਹਾਂ, ਸਾਡੀ ਜਿਹੜੀ ਕੜਾਹੀ ਅਸੀਂ ਜਾਣ ਕੇ ਛੋਟੀ ਲੱਤੀ ਵੀ ਛੇਤੀ ਗਰਮ ਹੋਈ ਜਾਊਗੀ। ਹੁਣ ਜ਼ਿਆਦਾ ਛੇਤੀ ਗਰਮ ਹੋਣ ਲੱਗ ਗਈ ਇਹ। ਅਸੀਂ ਦੋ ਪ੍ਰੋਜੈਕਟ ਖੇਡ ਲੈਣਾ ਇੱਧਰ।
ਇੱਕ ਬੂੰਦ ਹੋਰ ਪਊਗਾ।
ਹਾਂ
ਜਦ ਮੈਦਾਨ ਫਤਿਹ ਹੋ ਜਾਂਦਾ ਹੁੰਦਾ ਨਾ, ਫਿਰ ਮੈਦਾਨ ਫਤਿਹ ਵਿੱਚ ਚੀਜ਼ ਬਣਾ ਕੇ ਖਾ ਲੈਣੀ ਚਾਹੀਦੀ ਹੈ। ਮੇਰੀ ਆਦਤ ਇੱਕ ਹੈਗੀ, ਮੈਂ ਪਹਿਲਾਂ ਤੋਂ ਸੁਖਵੀਰ ਮੈਨੂੰ ਪਹਿਲਾਂ ਕਿਹਾ ਕਰਦੀ ਹੁੰਦੀ ਸੀ, ਅਹ ਤੁਹਾਡੇ ਮਹਾਸੀ ਦੀ ਭੈਣ ਵੀ, ਚੱਲ ਮੰਮੀ ਕੋਲ ਜਾ ਕੇ ਆਉਣਾ। ਮੈਨੂੰ ਐਂ ਕਹਿੰਦਾ ਹੁੰਦਾ ਤਾਂ ਵੀ ਰੋਟੀ ਆਪਣੀ ਮੰਮੀ ਦੀ ਵੀ ਪੈਕ ਕਰਕੇ ਲੈ ਕੇ ਜਾ ਨਾਲ ਹੈ, ਨਾਲੇ ਆਪਣੀ ਖਾ ਕੇ ਜਾ। ਨਾ, ਮੈਂ ਤਾਂ ਉੱਥੇ ਖਾਊਂਗੀ, ਮੈਂ ਤਾਂ ਉੱਥੇ ਖਾਊਂਗੀ। ਮੈਂ ਅੱਜ ਤਾਂ ਹੀ ਲੈ ਕੇ ਆਇਆ, ਮੈਂ ਪਕੌੜੇ ਜਾ ਕੇ ਪਾਣੀ ਬਣਾ ਕੇ ਆਪ ਖਾਣੇ, ਮੰਮੀ ਨੂੰ ਨਹੀਂ ਲਾਉਣਾ ਹੈਗਾ ਉੱਥੇ ਖਾਊਂਗਾ। ਠੀਕ ਹੈ ਨਾ ਗੱਲ? ਤੇ ਹੁਣ ਤੇਰੀ ਘਰ ਵਾਲੀ ਭਾਈ ਵਿਚਾਰੀ ਢਿੱਲੀ ਹੈ, ਨਹੀਂ ਉਹ ਵੀ ਬਥੇਰੀ ਸੇਵਾ ਕਰਦੀ ਹੈ। ਉਹਨੇ ਵਿਚਾਰੇ ਨੇ ਹੁਣ ਪਕੌੜਿਆਂ ਕੋਲ ਆਉਣਾ ਨਹੀਂ ਤਾਂ ਉਹਦੇ ਅਮ, ਚਲੋ ਜੀ, ਮਾਤਾ ਮੂਤਾ ਦਾ ਜ਼ਿਕਰ ਤੁਸੀਂ ਕਰਿਆ ਬਾਈ ਹੋਣਾ ਪਹਿਲਾਂ ਵੀਡੀਓ 'ਚ, ਜਿਹਦੇ ਕਰਕੇ ਵਿਚਾਰੀ ਨੂੰ ਫਿਰ ਤੁਹਾਨੂੰ ਪਤਾ ਤੜਕੇ ਤੁੜਕੇ ਕੋ ਆਉਣਾ ਨਹੀਂ ਸੀਗਾ।
ਉਹ ਵੀ ਸਾਰਾ ਕੁਝ ਤਿਆਰ ਤੱਤਾ।
ਅਸੀਂ ਪੰਗਾ ਲੈ ਲਿਆ ਤੜਕੇ ਵਾਲਾ ਕੰਮ ਦਾ, ਤੇ ਉਹ ਹੁਣ ਹੈਗੀ ਇਸ ਸਮੇਂ ਕੋਠੀ ਉਹ। ਅਸੀਂ ਇੱਧਰ ਦੇ ਖਾ ਪੀ ਕੇ ਬਾਅਦ ਚ ਉਹਨੂੰ ਮਿਲ ਕੇ ਤੇ ਨਿਕਲ ਜਾਣਾ। ਖਬਰ ਨੂੰ ਉਹਦੇ ਕੋਲ ਆ ਗਏ ਸੀਗੇ ਕੱਲ।
ਹਾਂਜੀ ਸੰਦੀਪ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਪਕੌੜਾ ਖਾਣਾ ਤੁਸੀਂ?
ਨਹੀਂ ਜੀ, ਅਸੀਂ ਦੇਖੂਗੇ ਜੀ।
ਪਕੌੜਾ ਤਾਂ ਖਾਣਾ ਹੀ ਹੈ।
ਦੇਖ ਕੇ ਦੇਖ ਕੇ ਰੱਜ ਜਾਓ ਜੀ, ਖਾ ਕੇ ਅਸੀਂ ਦਿਖਾਉਂਗੇ ਤੁਹਾਨੂੰ।
ਨਾ ਜੀਜਾ ਜੀ, ਤੁਹਾਨੂੰ ਇਹ ਡਿਊਟੀ ਕਿਹਨੇ ਸੌਂਪਤੀ?
ਹੈਂ?
ਇਹ ਤੁਹਾਨੂੰ ਡਿਊਟੀ ਕਿਹਨੇ ਸੌਂਪੀ ਆ?
ਉਹ ਵੀ ਮੇਰੀ ਮੈਨੂੰ ਨਾ ਪੰਪ ਦਿੰਦੀ ਹੁੰਦੀ ਹੈ ਬਹੁਤ ਇਹ।
ਅੱਛਾ, ਸੰਦੀਪ ਭੈਣ।
ਵੀਰ ਜੀ ਸਾਡਾ ਨਾ ਜਲੇਬੀਆਂ ਬਹੁਤ ਸੋਹਣੀਆਂ ਬਣਾਉਂਦਾ ਹੈ।
ਬਈ ਜਿਹੜੀ ਗੱਲ ਸੱਚੀ ਆ ਸੱਚੀ।
ਵੀਰ ਜੀ ਸਾਡਾ ਚੌਲ ਬਹੁਤ ਸੋਹਣੇ ਬਣਾਉਂਦਾ ਹੈ।
ਸਹੀ ਗੱਲ ਹੈ,
ਵੀਰ ਜੀ ਸਾਡਾ ਪਕੌੜੇ ਬਹੁਤ ਸੋਹਣੇ ਬਣਾਉਂਦਾ ਹੈ।
ਹਾਂ,
ਸਹੀ ਗੱਲ ਹੈ।
ਬਸ ਫਿਰ ਮੈਨੂੰ ਪੰਪ ਦੇ ਕੇ ਲਾ ਦਿੰਦੀ ਆ ਭਾਈ ਮਗਰ ਇਹ। ਘਰਾਂ ਵਿੱਕੀ ਨੂੰ ਬਾਹਰ ਮੈਂ ਉਲਝਿਆ ਰਹਿੰਦਾ ਇੱਧਰ ਉੱਧਰ, ਘਰਾਂ ਵਿੱਕੀ ਨੂੰ ਉਲਝਾ ਰੱਖਦੀਆਂ ਇਹ। ਫਿਰ ਕਹਿੰਦੀ ਘਰ ਦੇ ਕੰਮ ਅਸੀਂ ਕਰਦੇ ਰਹਿੰਦੇ
ਅਸੀਂ ਘਰ ਦੇ ਕੰਮ ਕਰਦੇ ਆ, ਅਸੀਂ ਸਾਰੇ ਕੰਮ
ਹਾਂ। ਘਰ ਦੇ ਕੰਮ ਅਸੀਂ ਕਰਦੇ। ਦੇਖ ਲਓ ਹੁਣ ਤੁਹਾਨੂੰ ਪਤਾ ਹੀ ਹੈ ਸਾਰਿਆਂ ਸਬਸਕ੍ਰਾਈਬਰਾਂ ਨੂੰ, ਦੇਖ ਲਓ ਦੋ ਹੀ ਸਬਸਕ੍ਰਾਈਬਰ ਸਾਡੇ ਵਾਲੇ ਸਾਰੇ।
ਨਹੀਂ, ਪਹਾੜ ਤੇ ਜਿਹੜੀਆਂ ਜਲੇਬੀਆਂ ਬਣਾਈਆਂ ਤੀਆਂ ਨਾ ਵੀਰ ਜੀ ਨੇ, ਕਰਾਰੀਆਂ ਕਰਾਰੀਆਂ।
ਪਹਾੜ ਦੀਆਂ ਨਾ। ਹਾਂ,
ਓਹ ਆਹ
ਇਹ ਸੰਦੀਪ।
ਐ ਲੈ ਜੀ, ਮਧਾਣੀ ਵੀ ਆ ਗਈ ਇਹ ਦੂਜੀ ਨਾਲੇ ਬਣਾ ਲਾ।
ਇਹ ਲਾ ਜੀ।
ਉਹ ਖਰਾਬ ਹੋ ਗਈ ਬੀਬੀ, ਕਹਿੰਦੀ ਉਹ ਖਰਾਬ ਪਈ ਆ, ਕਹਿੰਦੀ ਇਹਦੇ ਨਾਲ ਇਹਦੇ ਨਾਲ ਵੀ ਰਿੜਕ ਹੋ ਜਾਣਾ।
ਹਾਂ, ਜਿਹੜੇ ਤੱਕ ਨਹੀਂ ਹੋ ਜਾਣੀ ਇਹ ਦੰਦੇ ਉੱਪਰ ਨੂੰ ਨਹੀਂ।
ਹਾਂਜੀ ਭੈਣ ਜੀ,
ਹਾਂ ਹਾਂ।
ਭੈਣ ਜੀ ਸਤਿ ਸ੍ਰੀ ਅਕਾਲ।
Good morning, good night.
ਲੈ,
ਗੁੱਡ ਮਾਰਨਿੰਗ।
ਇਹ ਤਾਂ ਸੌਣ ਦੀਆਂ ਤਿਆਰੀਆਂ ਵੀ ਹੋ ਗਈਆਂ।
ਸਾਰੀਆਂ ਅੰਗਰੇਜ਼ੀ, ਸਾਰੀਆਂ ਅੰਗਰੇਜ਼ੀ ਇਕੱਠੀ ਹੋ
ਇਹ ਤਾਂ
ਬਚਾ ਕੇ।
ਆ ਵੀ ਪਾਉਣਾ ਵਿੱਚ, ਦੇਖ ਲਓ।
ਕਿਆ ਚੀਜ਼ ਹੈ
ਹਾਂ ਹਾਂ, ਗੱਲ ਸੁਣ ਲਓ, ਮੈਂ ਬੀਬੀ ਨੂੰ ਕੁਝ ਨਹੀਂ
ਬੇਸਣ? ਕਿਆ ਹੈ?
ਮੱਕੀ ਦਾ
ਕਿਹਾ।
ਮੱਕੀ ਦਾ ਆਟਾ ਕਾਹਦੇ ਵਾਸਤੇ ਬਣਾਉਣਾ? ਇਹ ਬੇਸਣ ਦਾ ਹੋਵੇ ਕਿ ਅੱਧਾ ਕਿਲੋ ਤਾਂ ਹੋਰ ਪਿਆ ਬੇਸਣ।
ਉਹ ਕਰ ਦੂੰ ਵੀ ਬਾਜੀ ਹੈ।
ਬਾਜੀ ਕਹਿੰਦੀ ਮੈਂ ਵੀ ਬਾਜੀ ਆ।
ਲਿਆਓ।
ਕਿਆ ਰੌਲਾ ਪੈ ਗਿਆ?
ਅੱਛਾ।
ਹੁਣ ਆਏ ਕਰ, ਜੇ ਦੂਆ ਪੈਕਟ ਨਹੀਂ ਖੋਲਦੇ, ਥੋੜਾ ਜਿਹਾ ਪਾ ਇੱਧਰ। ਲੈ ਸੁਖਬੀਰ, ਸੁਖਬੀਰ, ਇਹ ਥੋੜਾ ਜਿਹਾ ਪਾਈ ਇੱਧਰ, ਇਹਨੂੰ ਘੱਟ।
ਵਿੱਚ ਪਾ ਵੀ ਲੈਂਦੇ ਆ ਤਾਂ।
ਮੱਕੀ ਦਾ ਆਟਾ।
ਪਾ ਦੋ ਮੱਕੀ ਪਾ ਦੇ। ਬੀਬੀ ਕਿਆ ਕਹਿ ਰਹੀ ਹੈ, ਸੁਣ ਲਓ।
ਹਾਂ,
ਉਹ ਤਾਂ ਆਟਾ ਕੰਮ ਦਾ ਏ, ਵਿੱਚ ਪੈ ਜਾਂਦਾ ਆਟਾ, ਪੈ ਜਾਂਦਾ ਆਟਾ।
ਪਾ ਦੋ, ਇਹ ਪਾ ਦੋ। ਤਾਂ ਬਣਾ ਤਾਂ ਬੇਸਣ ਪਿਆ ਨਹੀਂ, ਭਾਵੇਂ ਪੈਕਟ ਇੱਕ ਹੋਰ ਪਿਆ ਇਹਦੇ ਵਿੱਚ ਪਾ।
ਆ ਲੈ ਫੜ।
ਇਹ ਤਾਂ ਬੇਸਣ ਵਰਗਾ ਹੀ ਆਟਾ।
ਰਲਾ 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 ਸਵਰ ਕੇ ਰਲੇ ਕੱਢ ਲੈ। ਰੁਕ ਜੀ ਇੱਕ ਮਿੰਟ, ਐ ਪਰਾਠਾ ਜਿਹਾ ਬਣ ਜਾਵੇ ਤੇਰਾ ਇਹ।
ਮੈਨੂੰ ਲੱਗਦਾ ਜੀ ਰੋਟੀ ਵਾ।
ਹੋ ਗਿਆ, ਹੁਣ ਹੋਰ ਪਾਉਣਾ ਕਹਿੰਦਾ
ਨੂਣ ਪਾ ਕੇ ਬਣਨੀ ਰੋਟੀ। ਇਹ ਚੱਲੀਏ, ਤੁਹਾਨੂੰ ਕਿਆ ਪਤਾ
ਸਾਨੂੰ ਨਹੀਂ ਪਤਾ।
ਵੀ ਕਿਆ ਬਣਨਾ ਇਹਦਾ।
ਇਹ ਕੁੜੀ ਦੇਖਦਾ ਇਹਦੇ ਮਾ ਨਹੀਂ।
ਕਰ ਇਕੱਠਾ ਸਾਰਾ ਇਹਨੂੰ ਆਇਆ ਪਤਾ ਨਹੀਂ ਦਿਖ ਆਲੇ ਦੁਆਲੇ ਦਿਖੇ ਨਾ ਕਿਤੇ ਵੀ ਕੁਝ ਵੀ।
ਹਾਂ, ਉਧਰ ਪਿਆ ਹੈ।
ਹਾਂ, ਦੇਖ
ਵੀ ਇੰਨੀ ਕਿੰਨੀ ਪਾ ਦੇ ਤੇ।
ਬੁਰੇ ਨੂੰ ਕਰਦੇ
ਤੂੰ ਆਏ ਦੇਖ ਵੀ ਨਹੀਂ ਤਾਂ ਮੈਂ ਫਿਰ ਗਾਡਾ ਵੱਡਾ ਭਾਈ।
ਉਹਨੂੰ ਉਂਗਲੀ ਨਾਲ ਹਾਂ ਘੁਮਾ ਲਿਆ। ਨਹੀਂ, ਸ਼ਾਬਾਸ਼, ਸਿਆਣਾ ਪੁੱਤ।
ਆ ਜਾ। ਹਾਂ,
ਸਿਖਾ ਦੂਗਾ ਜੀਜਾ ਸਾਰੇ ਕੰਮ ਇਹਨਾਂ ਨੂੰ, ਕੋਈ ਭੈੜਾ ਨੂੰ।
ਬਈ ਸਿੱਖਣੇ ਵਾਲਾ ਬਹੁਤ ਵਧੀਆ ਜਿਹੜਾ ਸਿਖਾਵੇ।
ਉਹ ਗੱਲ ਸਾਰਾ ਕੁਝ ਸਿੱਖ। ਹਾਂ,
ਇੱਕ ਗੱਲ ਆ, ਮੈਨੂੰ ਮੇਰਾ ਸਾਰਾ ਕੰਮ ਡੈਡੀ ਨੇ ਸਿਖਾਇਆ।
ਹੂੰ ਫਿਰ ਆ ਮੈਂ ਤੇ ਕਦੋਂ ਸਿੱਖਦੀ ਐ?
ਮੈਂ ਜਵਾਬ ਤੋਂ ਵੀ ਸਿੱਖਣਾ ਪੈਂਦਾ।
ਸਾਰਾ ਕੰਮ ਤਾਂ ਡੈਡੀ ਨੇ ਸਿਖਾਇਆ। ਦੇਖਿਆ, ਮੇਰੇ ਤੇ ਵੀ ਸਿੱਖੀ ਜਾਂਦੀ ਐ,
ਨਹੀਂ।
ਹਾਂ, ਡੈਡੀ ਨੇ ਸਿਖਾਇਆ ਹੋਇਆ।
ਕੰਮ ਡੈਡੀ ਨੇ ਸਿਖਾਇਆ ਤਾਂ। ਫਿਰ ਫਿਰ ਇਹਨੇ ਕਹਿਣਾ ਤੁਸੀਂ ਮੇਰੇ ਡੈਡੀ ਤਾਂ ਹੈਗੇ ਆ, ਫਿਰ ਕਹਿੰਦਾ ਮੇਰੇ ਵੀਰ ਤਾਂ ਹੈਗਾ, ਐ ਕਹਿੰਦਾ ਮੈਂ ਜੇਠ ਤਾਂ ਹੈਗਾ।
ਹਾਂ, ਫਿਰ ਹੈਗੇ ਆ। ਹਾਂ।
ਇਹਦਾ ਸੁਰੇ ਨਾਲ ਤਾਂ ਜਦ ਜਿਹੋ ਜਿਹਾ ਮਾਹੌਲ ਹੁੰਦਾ, ਉਹੋ ਜਿਹੀ ਲੱਗਦੀ ਕਹਿਣ ਜਦੇ ਉਹੀ ਬਣਾ ਲੈਂਦੀ ਹੈ ਜਦੇ। ਹੁਣ ਵਧੀਆ।
ਨਾ ਹੀ ਲੈਣਾ।
ਹਾਂ, ਬਸ ਰਿਸਪੈਕਟ ਹੀ ਕਰਨੀ ਹੈ।
ਇੱਜ਼ਤ ਹੀ ਕਰਨੀ ਆ, ਗੱਲ ਪੱਕੀ ਆ, ਇੱਜ਼ਤ ਹੀ ਕਰਨੀ ਆ।
ਹਨਾ ਵੀ
ਹੁਣ ਪੁੱਤ ਸੁਣ, ਪਤਾ ਕਿਆ ਕਰ, ਥੋੜਾ ਜਿਹਾ ਤੋੜ ਕੇ ਨਾ ਬਣਾ। ਹਾਂ, ਬਣ ਗਈ ਨਾ ਗੱਲ?
ਅੱਛਾ, ਪਕੌੜੇ ਬਣਾਉਣੇ ਆ।
ਹਾਂਜੀ, ਸਿਆਣੀਆਂ ਗੱਬੇ ਤਾਂ ਮੋਟੇ ਨਹੀਂ ਚਾਹੀਦੇ। ਬਣਾ ਕੇ ਰੱਖ ਲੈ ਤੇ ਕਾਹੀ ਚੀਜ਼ ਇਹਦੇ ਚ ਪਾ, ਇਹਦੇ ਪਰ ਰੱਖ।
ਦੇਖੋ ਤਾਂ ਆ
ਆ ਸਾਫ ਕਰ ਵੀ ਇਹਨੂੰ ਕਰਦਾ ਸੰਦੀਪ, ਬਸ ਬਹੁਤ ਐਨ ਵਧੀਆ ਹੈ। ਇਹਦੇ ਪਰ ਰੱਖ ਦੇ। ਸਾਡੇ ਮੈਂ ਤੇਲ ਲਾਉਂਦੇ ਮੁੜ ਥੱਲੇ ਫਟਾ ਲਾ
ਅੱਛਾ, ਇਹ ਸਬਜ਼ੀ ਵਾਲੇ ਪਕੌੜੇ ਵੀ ਜੀਜਾ ਨਾਲ ਦੀ ਨਾਲ ਤਿਆਰ ਕਰਾ ਰਹੇ ਆ।
ਘੁਮਾ ਦੇ ਅੰਦਰ ਨੂੰ, ਰੱਖ ਦੇ ਦੇ ਉੱਪਰ ਹੁਣ। ਸ਼ਾ
ਉਹ ਚੁੱਲ੍ਹੇ ਦਾ ਕੱਟਾ ਟੱਕਾ
ਅਸੀਂ ਮਟੀਰੀਅਲ ਬਚਣ ਨਹੀਂ ਦੇਣਾ। ਮਟੀਰੀਅਲ ਕਿਆ ਯਾਦ ਕਰੂ
ਵੀ ਹਾਂ,
ਵੀ ਕਿਹਦੇ ਹੱਥ ਲੱਗਿਆ।
ਕਿਹਦੇ ਕਿਹਦੇ ਪੇਸ ਕਿਹਦੇ ਪੇਸ ਪੈ ਗਏ।
ਵੀ ਕਿਹਦੇ ਨਾਲ ਪੰਗਾ ਪਿਆ।
ਆਹ ਵਾਲੇ ਕਿਆ ਦਸ ਵਿੱਚ ਪਾਣੀ ਪਾਉਣਾ।
ਲੈ ਵੀ ਗੰਭੀ ਸਬਜ਼ੀ ਵਾਲੇ ਪਕੌੜੇ ਸਾਡੇ ਘਰ ਜ਼ਰੂਰ ਆਇਓ ਜੀ।
ਉਹ ਬੋਤਲ ਵਾਲਾ ਪਾਣੀ ਛੱਡਿਆ ਤਾਂ
ਅਸੀਂ ਹੁਣ ਨਵੀਂ ਨਵਾਂ ਕੰਮ ਤੋਰਨਾ ਸੀ।
ਇੱਥੇ ਦੇ ਹੱਥ ਨੂੰ ਤੇਲ ਲਾ ਲਿਆ ਕਰੋ ਮੈਨੂੰ। ਹਾਂ, ਜਦੋਂ ਤੁਹਾਨੂੰ ਦੁਕਾਨ ਖੋਲ ਕੇ ਦੇ ਦੇਣੀ ਹੈ, ਘਰ ਦੇ ਕੱਢੇ ਹੋਏ ਪਕੌੜੇ ਦਿਆ ਕਰੋ ਇਹਨੂੰ।
ਥੋੜਾ ਜਿਹਾ ਪਾ ਲਓ।
ਇਹ ਬਾਤ ਪਾਣੀ ਬਾਅਦ ਚ।
ਬਸ ਲੈ ਆ ਚੀਜ਼
ਫੇਰ ਪਾ ਲੈਣਾ।
ਹੁਣ ਤੁਸੀਂ ਗੈਸ ਘੱਟ ਕਰ
ਸੁਣੀ, ਮੇਰੀ ਇੱਕ ਗੱਲ ਸੁਣ ਲੈ। ਇੱਕ ਪਾਸੇ ਪਨੀਰ ਦਾ ਪਕੌੜਾ ਖਾਇਆ, ਇੱਕ ਪਾਸੇ ਖਾਇਆ ਆ ਪਿਆਜ਼ ਦਾ ਪਕੌੜਾ, ਫਿਰ ਗੱਲ ਕਰਿਓ ਜੇ ਤੁਸੀਂ ਪਨੀਰ ਦੇ ਪਕੌੜੇ ਵੀ ਫੇਲ ਨਾ ਕਰਤੇ ਪਿਆਜ਼ ਦੇ ਮੂਹਰੇ।
ਫੇਰ ਗੱਲ ਬਣੀ।
ਗੱਲ ਪੱਕੀ ਆ।
ਆਹ ਘੱਟ ਕਰ ਲਓ ਗੈਸ ਹੁਣ ਤੁਸੀਂ।
ਗੈਸ ਮੁੱਕ ਮੈਂ ਘੱਟ ਕਰਤੀ ਕੱਦੀ।
ਠੀਕ ਆ, ਪਤਲੇ ਪਤਲੇ ਜੀ।
ਬਿਲਕੁਲ ਸਿਆਣੀ ਆਹੀ ਤਾਂ ਚੀਜ਼ ਬਸ ਹੋ ਗਿਆ। ਦੇਖ ਦੇਖੋ ਕਿੰਨਾ ਇੰਨੇ ਲੰਬੇ ਕਰ।
ਅੱਛਾ, ਲੰਬੇ ਵੀ ਕਰੀਏ।
ਹਾਂ, ਉਹ ਬਾਅਦ ਚ ਆਪਾਂ ਤੋੜ ਲੈਣੇ, ਉਹਦੇ ਚ ਕਿਆ ਹੈ?
ਲਾਈਟ ਹੈ ਨਹੀਂ।
ਏਸੀ ਨਹੀਂ ਚੱਲਦਾ।
ਇਹ ਤਾਂ ਹੁਣ ਤੈਨੂੰ ਪਤਾ ਬਾਈ।
ਚੱਲ।
ਬੱਲਬ ਲਾ ਕੇ ਦੇਖ ਲੈ ਬੀਬੀ, ਲਾਈਟ ਬੱਲਬ ਹੈਗੀ ਆ।
ਉੱਥੇ ਸੱਚ ਦਾ ਕੇ ਦੇਖ ਲੋ।
ਏਸੀ ਚੱਲਦਾ ਹੈ?
ਹਾਂ, ਔਰ
ਚੱਲ ਤੇ ਤੇ ਦਾ ਬੋਲ ਆੜੀ ਮਾਤਾ ਫੜ ਕੇ ਰੱਖ ਉਹਨੂੰ।
ਲਾ ਜੀ, ਬੀਬੀ ਨੇ ਲਾਤੀ ਮਧਾਣੀ।
ਤੇਲ ਚਾਹੀਦਾ ਨਾ।
ਸੁੱਖੋ ਭੈਣ ਜੀ ਨੂੰ ਮਾੜਾ ਮੋਟਾ ਕੋਈ ਕੰਮ ਕੁੰਮ ਪਰ ਲਾਓ।
ਆਪਣਾ ਲਗਾ ਲੈ।
ਲੈ।
ਤੋਰੇ ਫੇਰੇ ਦਾ ਕੰਮ ਉਹਨਾਂ ਨੇ ਕਰਿਆ, ਪਿਆਜ਼ ਵੀ ਉਹਨਾਂ ਨੇ ਕੱਟੇ।
ਹਾਂ,
ਤੇ ਹੁਣ ਪਕੌੜੇ ਕੱਢਣੇ ਆ, ਅਸੀਂ ਕਿੱਥੇ ਰੱਖਣੇ ਹੋਏ? ਮਾੜੇ ਜਿਹੇ ਦੇ ਦਿਓ ਕੋਈ ਚੀਜ਼।
ਦੀਦੀ।
ਬਸ ਨੂੰ ਓਕੇ ਹੁੰਦਾ ਹੈ, ਥੋੜਾ ਸਲੋ ਸਲੋ
ਲੈ ਬੀਬੀ
ਸੌਸ ਥੋੜੀ ਹੋਤੀ।
ਲੈ ਕੇ ਆਲੇ ਦੁਆਲੇ ਥੋੜਾ ਸਲੋ ਲੈ ਕੇ ਜਾਣਾ
ਕਿਆ ਕਰ ਜਾਂਦੀ ਆ।
ਸੌਸ।
ਨੂੰ।
ਮੇਰੇ ਵਾਲੀ ਇੱਕ ਨਾ ਉਹ ਪਈ ਆ ਕੌਲੀ, ਉਹਦੇ ਚ ਪਈ ਆ ਮੇਰੀ ਥੋੜੀ ਜੀ, ਪਰ ਹੁਣ ਹੈਗੀ ਥੋੜੀ ਜੀ ਤੀ।
ਬੀਬੀ ਲਾ।
ਤੇ ਮੈਂ ਨੇ ਕਿੱਥੇ, ਬਸ ਬਸ ਬਸ।
ਇੱਕ ਸੌ ਛੱਬੀ।
ਠੀਕ ਹੈ, ਸਤਾਨਵੇਂ ਗੁੱਡ ਹੈ, ਬਿਲਕੁਲ ਸਹੀ ਹੈ।
ਸਹੀ ਆ। ਸਾਡੀ ਧੜਕਣ।
ਅਛਰੇ ਵੀਰੇ, ਜਸਮੀਨ, ਅਛਰੇ ਮਾਮੇ ਨੂੰ ਫੜਾ।
ਚਲੋ।
ਲੈ ਜੈਸਮੀਨ, ਐਨ ਜੈਸਮੀਨ ਤਾਂ ਆਪਣਾ ਮਾਮਾ ਤੂੰ ਸ਼ੁਰੂ ਕਰ,
ਬੀਬੀ ਕਹਿੰਦੀ ਆਓ
ਆ ਅਛਰੇ ਵੀਰੇ ਦਾ।
ਸ਼ੁਰੂ ਕਰ, ਸ਼ੁਰੂ ਕਰ, ਸ਼ੁਰੂ ਕਰ।
ਆ ਮੇਰਾ ਬੀਬੀ ਕਿੱਥੇ ਉਹ?
ਅੱਛਾ, ਮੇਰੇ ਕੋਲ ਕੱਟ ਲਓ ਇੱਥੇ।
ਹਾਂ,
ਮਾਮੇ ਆਹ ਬੰਦ ਕਰ ਯਾਰ।
ਅੰਮਾ ਹੁੰਦਾ ਨਹੀਂ ਬੋਲ।
ਉਹ ਕਰ ਲਿਆ, ਕਰ ਲਿਆ।
ਬਈ ਕਹਿੰਦੇ ਹੁੰਦੇ ਆ, ਮੈਂ ਹੁਣ ਮੈਂ ਤਾਰੀਫ ਆਪਣੀ ਆਪ ਨਹੀਂ ਕਰਨੀ ਮੈਂ
ਬੰਦ ਤਾਂ ਹੈਗਾ ਹੈ ਚਲੋ।
ਉਹ ਤਾਂ ਚਲਾ ਲਿਆ।
ਵੈਸੇ ਪਤਾ
ਅੱਛੇ ਦੇ ਕਹਿੰਦੇ ਤੈਨੂੰ ਮੈਂ ਲਾ ਲੈਣਾ ਹਲਵਾਈ।
ਮੈਂ ਤਾਂ ਕੀ, ਹਾਂ ਬਸ ਠੀਕ ਹੈ, ਬਸ ਠੀਕ ਹੈ।
ਅੱਜ ਤਾਂ ਕਰਨਾ ਹੀ ਨਹੀਂ ਕੋਈ ਵਿਆਹ ਅੱਜ ਮੇਰੇ ਪੁੱਤ ਦਾ ਵਾ, ਮੇਰੇ ਜਵਾਈ ਨੇ ਸਾਰਾ ਕੁਝ ਕਰ ਦੇਣਾ ਜੀ, ਮੈਂ ਨਹੀਂ ਬਣਾਉਣਾ ਹਲਵਾਈ।
ਹੋਰ ਕੀ
ਜੀਜੇ ਦੀ ਗੱਲ ਵਿੱਚ ਰਹਿ ਗਈ।
ਲੈ।
ਬਈ, ਤਾਰੀਫ ਕਰਨੀ ਤੁਸੀਂ ਆਪ।
ਬੀਬੀ ਨੂੰ ਵੀ ਦੇ ਦੇ। ਪਹਿਲਾਂ ਬੀਬੀ ਨੂੰ ਦੇ ਦੇ, ਮੈਨੂੰ ਫੇਰ ਦੇ ਦੇ।
ਬਈ ਮੈਂ ਤਾਂ ਆਪਣੀ ਚੀਜ਼ ਨੂੰ ਸਰਾਊਂਗਾ ਆਪੇ,
ਲੱਥੀ।
ਹਾਂ
ਤੇ ਤੁਸੀਂ ਦੱਸਣਾ ਹੁਣ ਵੀ ਕਿਵੇਂ ਦੇ ਬਣੇ ਆ।
ਬਈ, ਮੇਰੇ ਹਿਸਾਬ ਨਾਲ ਐਨ ਗੱਲਬਾਤ ਆ।
ਪਰ ਇੱਕ ਗੱਲ ਆ, ਜਿਹੜੇ ਆਪਾਂ ਨੇ ਉਦੋਂ ਬਾਜ਼ਾਰ ਵਾਲੇ ਖਾਦੇ ਤੇ ਇੱਕ ਭਾਂਬਰੀ ਯਾਦ ਆ ਤੁਹਾਡੇ?
ਮਿਹਨਤ ਆ।
ਹਾਂ,
ਉਹਦੇ ਨਾਲੋਂ ਇਹ ਬਹੁਤ ਵਧੀਆ।
ਪਤਾ ਕਿਆ ਚੱਕਰ ਹੈ? ਇਹਦੇ ਵਿੱਚ ਆਪਾਂ ਨੇ ਆਪਣੀ ਅੱਖਾਂ ਨਾਲ ਤਾਜ਼ਾ ਘੀ ਪਾਇਆ, ਤਾਜ਼ਾ ਪਨੀਰ, ਸਾਰਾ ਕੁਝ ਆਪਣੇ ਕੋਲ ਦਾ ਨਾ। ਉਹਨਾਂ ਕੋਲ ਜਿਹੜਾ ਘੀ ਹੁੰਦਾ ਨਾ, ਬੜੇ ਲੰਬੇ ਸਮੇਂ ਚੱਲੀ
ਲੈ।
ਬਾਹਰ ਦੇ ਨਾ ਮਿਲਾ ਨਾਲੇ ਇਹਦੇ ਤੇ ਆਪਣੀ ਭੈਣ ਨੂੰ।
ਜਾਂਦਾ, ਉਹ ਗਲੀ ਗੁਲੀ ਜਾਂਦਾ ਉਹ, ਉਹਦੇ ਕਰਕੇ ਦਿੱਕਤ ਹੋ ਜਾਂਦੀ ਆ।
ਉਹਦੇ ਕਰਕੇ ਲੰਬਾ ਹੋਣ ਕਰਕੇ ਨਾ ਕੰਮ।
ਸੁੱਖੋ।
ਹੁੰਦੇ ਦੇ ਨਾਲ ਸੁੱਖ ਹੁੰਦੇ ਤੇ।
ਕਿਆ?
ਲੱਸੀ।
ਮੈਨੂੰ ਚਟਨੀ ਪਾ।
ਉਹ ਮੈਨੂੰ ਖਾ ਤਾਂ ਲੈਣ ਦੇ।
ਥੋੜੀ ਜੀ ਮੈਨੂੰ ਬਚਾ ਲਿਓ ਮੰਮੀ, ਮਾਸੀ ਸੌਸ।
ਮੈਂ ਤਾਂ ਦੇ ਦੇ ਵੀਰੇ।
ਉਹ ਬਾਈ, ਮੈਂ ਵੀ ਤਾਂ ਰਹਿ ਗਿਆ, ਮੈਨੂੰ ਵੀ ਲੱਸੀ ਦੇ ਦਿਓ।
ਦੋ ਯਾਰ, ਦੋ ਲੱਸੀ ਦੋ ਯਾਰ।
ਅੱਛਾ, ਅਗਲਾ ਸਾਰਿਆਂ ਨੂੰ ਲੱਸੀ ਦੀ ਸੇਵਾ ਕਰਦਾ।
ਬਸ ਬਸ।
ਉਹ ਭਾਲੀ ਨੂੰ ਵੀ ਗਲਾਸ ਦਿਓ।
ਭੋਲੀ ਵੀ ਦੇਖ ਰਹੀ ਹੈ ਵਿੱਚ, ਉਹ ਵੀ ਰਲ ਗਈ।
ਇਹ ਫੇਰ।
ਲੈ, ਤੇਰੇ ਵਾਸਤੇ ਪਿਆਜ਼ਾਂ ਦੇ ਪਕੌੜਿਆਂ ਦੀ ਪਲੇਟ।
ਟੈਂ ਟੈਂ ਟੈਂ।
ਆ ਲੈ।
ਆ ਦੇਖ, ਆ ਦੇਖ, ਤੇਰਾ ਸ਼ੁੱਭੂ ਵੱਲ ਤੇ ਛਿੱਲ ਛਿੱਲ ਰੱਖਣ ਲੱਗੀ ਹੈ, ਪਨੀਰ ਲੱਗੀ ਹੈ।
ਉਹ ਨਹੀਂ।
ਆ ਲੈ।
ਤੇ ਖੜ ਜਾ, ਜਲੇਬੀਆਂ ਲਕੋਲੀਆਂ।
ਜਲੇਬੀਆਂ ਅਸੀਂ ਦਿਖਾਈਆਂ ਨਹੀਂ, ਮੂੰਹ ਚ ਪਾਣੀ ਆ ਜਾਣਾ।
ਉਹ ਬਾਅਦ ਚ ਖਾਉਂਗੇ, ਬਾਅਦ ਚ, ਬਾਅਦ ਚ ਖਾਉਂਗੇ।
ਭਾਲੀ ਦੀ ਨਜ਼ਰ ਲੱਗ ਜੂਗੀ।
ਵਾਹ ਬਈ।
ਬਈ ਜਿਹੜੇ ਸਾਡੇ ਦੂਰ ਰੱਖਿਆ ਉਹ ਦੇਖ ਕੇ ਰੱਖਦੇ ਬਸ।
ਜਮੀ ਆ ਗਈ।
ਖਾਣਾ ਆ ਉਰੇ, ਉਰੇ ਖਾਣਾ ਬਣਾ ਜਿਹਨੇ ਆਉਣਾ ਉਹ ਖਾਣਾ।
ਆਈ ਨੇ ਸੰਦੀਪ।
ਜਿਹਨੇ ਖਾਣਾ ਹੋਵੇ ਉਹ ਇੱਥੇ ਨਹੀਂ ਮਿਲਣੇ।
ਹੂੰ ਹਾਂ, ਚਲੋ ਜੀ ਫਿਰ ਠੀਕ ਆ।
ਨਾ ਬਾਜੀ, ਪਾ ਦੇ।
ਖਾ ਲਈਏ, ਪੀ ਲਈਏ, ਐਸ਼ ਕਰ ਲਈਏ, ਫਿਰ ਥੋੜਾ ਦੇਰ ਲੇਟਮ ਲੇਟਲੀ ਕਰ ਲਈਏ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਤੈਨੂੰ ਨਹੀਂ ਦੇਣਾ।
ਇੱਧਰ ਆ ਤਾਂ ਪਿਆ ਗਿਆ ਜੀ।
ਤੈਨੂੰ ਨਹੀਂ ਦੇਣਾ।
ਠੀਕ ਹੈ ਜੀ, ਫਿਰ ਓਕੇ, ਬਾਏ ਬਾਏ। ਇਹ ਤਾਂ ਪੇ ਜੀ ਨੇ ਖਾ ਲਿਆ ਪਹਿਲਾਂ। ਓਕੇ ਜੀ, ਫਿਰ ਬਾਏ ਬਾਏ।